ਨਮਸਕਾਰ ਦੋਸਤੋ, ਮੈਂ ਕਿਰਨ ਵਸਿਸ਼, ਤੁਸੀਂ ਵੇਖ ਰਹੇ ਹੋ Sanjh Vichara di। ਅੱਜ ਇੱਕ ਵਾਰ ਫੇਰ ਤੁਹਾਨੂੰ ਅਜਿਹੀ ਕਲੋਨੀ ਵਿਖਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਜਿਹੜੇ ਲੋਕ ਇੱਥੇ ਪਲਾਟ ਖਰੀਦਣ ਆਇਆ ਆ ਰਹੇ ਨੇ, ਉਹਨਾਂ ਦੇ ਅੱਖਾਂ 'ਤੇ ਪਰਦਾ ਪਾ ਕੇ ਪਲਾਟ ਵੇਚੇ ਜਾ ਰਹੇ ਨੇ। ਸਾਫ਼ ਤੌਰ ਦੇ ਉੱਪਰ ਇਸ ਕਲੋਨੀ ਨੂੰ ਹਜੇ ਨਾ ਕਿਸੇ ਤਰ੍ਹਾਂ ਦਾ ਨਾਮ ਲਿਖਿਆ ਹੋਇਆ ਬੋਰਡ ਲੱਗਿਆ ਵੀ ਕਿ ਕੀ ਕਲੋਨੀ ਦਾ ਨਾਮ ਹੈ, ਕਿਸ ਤਰ੍ਹਾਂ ਦੀ ਕਲੋਨੀ ਹੈ, ਤੇ ਨਾ ਹੀ ਇਹਦਾ ਇਹ ਪਤਾ ਹੈਗਾ ਕਿ ਕਿੱਥੋਂ ਇਹ ਅਪਰੂਵਡ ਹੈ, ਰੇਰਾ ਤੋਂ ਹੈ, ਪੁੱਡਾ ਤੋਂ ਹੈ, ਕਾਰਪੋਰੇਸ਼ਨ ਤੋਂ ਹੈ, ਕੁਛ ਨਹੀਂ ਪਤਾ ਹੈਗਾ। ਲੇਕਿਨ ਇੱਥੇ ਸੂਤਰਾਂ ਮੁਤਾਬਕ ਅੱਸੀ ਪਲਾਟ ਨੇ, ਜਿਹਦੇ ਵਿੱਚੋਂ ਪੰਜਾਹ ਦੇ ਕਰੀਬ ਪਲਾਟ ਵਿਕ ਚੁੱਕੇ ਨੇ, ਜਿਸ ਗੱਲ ਨੂੰ ਫੋਨ ਦੇ ਉੱਪਰ ਇਸ ਕਲੋਨੀ ਦੇ ਜਿਹੜੇ ਕੋਲੋਨਾਈਜ਼ਰ ਨੇ ਉਹਨਾਂ ਨੇ ਸਵੀਕਾਰਿਆ ਵੀ ਹੈਗਾ। ਪਰ ਜਦੋਂ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਣਾ ਚਾਹਿਆ ਕਿ ਬਈ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਹੜੇ ਤੁਹਾਡੇ ਕੋਲੇ ਲਾਇਸੈਂਸ ਮਿਲ ਗਿਆ, ਕਿਹੜੇ ਤੁਹਾਡੇ ਕੋਲੇ ਅਪਰੂਵਲ ਹੋ ਗਈ ਹੈਗੀ ਹੈ, ਤਾਂ ਉਹਨਾਂ ਨੇ ਫੋਨ 'ਤੇ ਮੰਨਿਆ ਸੀ ਕਿ ਹਫ਼ਤੇ ਕੁ ਤੱਕ ਆ ਜੂਗੀ। ਲੇਕਿਨ ਜਦੋਂ ਸਾਹਮਣੇ ਆਏ ਤਾਂ ਦੱਸਿਆ ਅਸੀਂ ਪੱਤਰਕਾਰ ਆ, ਤਾਂ ਉਸੇ ਵੇਲੇ ਉਹ ਸਾਫ਼ ਤੌਰ 'ਤੇ ਮੁੱਕਰ ਗਏ। ਕਿਸ ਤਰ੍ਹਾਂ ਮੁੱਕਰੇ ਨੇ ਉਹ ਤੁਹਾਨੂੰ ਇੱਕ ਰਿਕਾਰਡਿੰਗ ਦਿਖਾਉਂਦੇ ਹਾਂ, ਜਿਸ ਦੇ ਵਿੱਚ ਉਹ ਸਾਫ਼ ਤੌਰ ਦੇ ਉੱਪਰ ਮੁੱਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਇਹ ਵੀ ਕਹਿ ਰਹੇ ਨੇ ਤੁਸੀਂ ਜਿਹੜੀ ਖਬਰ ਲਗਾਉਣੀ ਹੈ ਲਗਾ ਦਿਓ।
ਕਾਲੋਨੀ ਹੈ ਉਹ ਅਪਰੂਵਡ ਹੈ ਮਿਊਨਿਸਪਲ ਕਾਰਪੋਰੇਸ਼ਨ ਤੋਂ?
ਸਰ ਐਮ ਸੀ ਤੋਂ ਅਪਰੂਵਡ ਹੈ ਜੀ, ਲਾਇਸੈਂਸਡ ਹੈ ਜੀ।
ਅੱਛਾ, ਨੰਬਰ ਦੋ ਗੱਲ, ਰਾ- ਰੇਰਾ ਤੋਂ ਤੁਸੀਂ ਤੁਹਾਡੀ ਰਜਿਸਟ੍ਰੇਸ਼ਨ ਹੋ ਗਈ ਹੈ ਜੀ?
ਨੰਬਰ ਦੋ ਜੀ। ਹਾਂਜੀ ਹਾਂਜੀ ਹਾਂਜੀ, ਹੋ ਗਈ ਜੀ।
ਆਹ ਤੁਹਾਡੇ ਕੋਲ ਆ ਗਈ?
ਆ ਜਾਏਗੀ ਜੀ ਅੱਗੇ ਦੱਸੋ।
ਹਜੇ ਨਹੀਂ ਆਈ?
ਨਹੀਂ ਆਈ ਜੀ।
ਤੁਸੀਂ ਤੁਹਾਡੇ ਨਾਲ ਹੁਣ ਗੱਲ ਹੋਈ ਹੈ, ਤੁਸੀਂ ਸਾਨੂੰ ਬੁਲਾਇਆ ਵੀ ਹਾਂ ਅ, ਦੋ ਪਲਾਟ ਪਏ ਨੇ ਸੌ ਸੌ ਗਜ਼ ਦੇ, ਅਠਾਰਾਂ ਹਜ਼ਾਰ ਰੁਪਏ ਰੇਟ ਹੈ।
ਹੂੰ।
ਇਹ ਆਪਣੇ ਨਾਲ ਗੱਲ ਹੋਈ?
ਹਾਂ, ਹੈਗੇ ਆ ਜੀ, ਹੈਗੇ ਆ ਜੀ, ਪਏ ਆ ਹਲੇ।
ਹਾਂ ਹਾਂ, ਮੈਂ ਤੁਸੀਂ ਕਹਿ ਰਹੇ ਹੋ ਨਾ ਪਏ ਨੇ, ਆਪੇ ਤੁਸੀਂ ਵੇਚ ਤਾਂ ਰਹੇ ਹੋ ਹੈਂ?
ਪਏ ਨੇ। ਹਾਂ, ਪਏ ਨੇ। ਹੁਣ ਵੇਚ ਰਹੇ ਹੈ, ਵੇਚ ਰਹੇ ਹੈ, ਕਹਿ ਤਾਂ ਰਹੇ ਵੇਚ ਰਹੇ।
ਰਜਿਸਟ੍ਰੇਸ਼ਨ ਤੁਹਾਡੇ ਕੋਲ ਹੋਈ ਹਜੇ ਹੈ ਨਹੀਂ?
ਰਜਿਸਟ੍ਰੇਸ਼ਨ ਹੋ ਗਈ ਹੈ, ਲੈਟਰ ਆਣੀ ਹੈ।
ਲੈਟਰ।
ਸਰ ਮੈਂ ਇਹ ਕਹਿ ਰਿਹਾ, ਮੇਰਾ ਐਲ ਡੀ ਸੀ ਹੋ ਗਿਆ ਪੈਪਰਾ ਦਾ, ਕਮਿਸ਼ਨਰ ਨਗਰ ਨਿਗਮ ਪਟਿਆਲਾ ਦਾ।
ਹਾਂ ਹੂੰ ਠੀਕ ਹੈ ਜੀ,
ਓਕੇ, ਠੀਕ ਹੈ ਜੀ, ਸੈਟੀਸਫਾਈਡ ਹੋ?
ਠੀਕ ਹੈ ਜੀ। ਹੂੰ ਮੈਂ ਉਹ ਮੇਰੀ ਜਸਪਾਲ ਜੀ ਨਾਲ ਗੱਲ ਹੋਈ ਏਟੀਪੀ ਸਾਹਿਬ ਨਾਲ।
ਹਾਂ,
ਮੈਂ ਏਟੀਪੀ ਨੂੰ ਪੁੱਛਿਆ, ਉਹ ਕਹਿੰਦਾ ਹਾਂ, ਜਸਪਾਲ ਨਾਲ ਮੇਰੀ ਗੱਲ ਹੋ ਗਈ ਹੈ, ਉਹ ਕਹਿੰਦਾ ਪਾਸ ਹੈ, ਕਹਿੰਦਾ ਪਰ ਰੇਰਾ ਦੀ ਇਹਨਾਂ ਕੋਲ ਹਜੇ ਰਜਿਸਟ੍ਰੇਸ਼ਨ ਨਹੀਂ ਆਈ ਤੇ ਜੇ ਪ੍ਰਾਪਰਟੀ ਵੇਚ ਰਿਹਾ ਤਾਂ ਇਹ ਨਹੀਂ ਵੇਚ ਸਕਦਾ, ਇਹ ਗਲਤ ਵੇਚ ਰਿਹਾ, ਬਸ
ਏ ਟੀ ਪੀ ਨੂੰ ਪੁੱਛ ਹੈ, ਉਹਨਾਂ ਨੂੰ ਨਹੀਂ ਪਤਾ ਨਾ। ਹਾਂ ਹਾਂ, ਐਗਰੀਡ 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 ਐਗਰੀਡ, ਠੀਕ ਹੈ ਜੀ। ਅੱਗੇ ਅੱਗੇ ਐਗਰੀਡ ਐਗਰੀਡ।
ਇਹੀ ਬਸ ਇਹੀ ਹੈ ਮੇਨ। ਹਾਂ, and you are telling me that we have sold half of the property, ਠੀਕ ਹੈ, and some of the plots we have retain with us.
ਤੁਸੀਂ
ਤੁਸੀਂ ਇਹੀ ਕਿਹਾ ਨਾ ਵੀ ਤੁਹਾਡੇ ਕੋਲ ਹੈਗੇ ਨੇ ਕੁਝ ਜਿਹੜੇ ਕਿ ਤੁਸੀਂ ਵੇਚੋਗੇ, ਤੁਸੀਂ ਇਹ ਗੱਲ ਕਹੀ ਸੀ ਨਾ?
ਹਾਂ, ਚਲੋ ਉਹਨੂੰ ਛੱਡ ਦਿਓ, ਜਿਹੜੀ ਮੈਂ ਗੱਲ ਕਹੀ ਛੱਡ ਦਿਓ। ਮੈਂ ਤੁਹਾਨੂੰ ਮੈਂ ਤੁਹਾਨੂੰ ਥੋੜ੍ਹੀ ਜਿਹੀ ਆਪਣੀ ਗੱਲ ਦੱਸਤੀ, ਪੂਰੀ ਕਰ ਲਈ ਗੱਲ ਤੁਸੀਂ ਆਪਣੀ।
ਠੀਕ ਹੈ। ਹਾਂ, ਤੁਹਾਡੀ ਜਿਹੜੀ ਮੇਨ ਰੋਡ ਹੈ ਇਹ ਵਾਲੀ ਇੱਕ ਹੈ।
ਪੈਂਤੀ ਫੁੱਟ ਹੈ ਸਰ, ਪੈਂਤੀ ਫੁੱਟ ਹੈ।
ਅੱਛਾ, ਤੁਹਾਡਾ ਜਿਹੜਾ ਬੰਦਾ ਉਹ ਕਹਿ ਰਿਹਾ ਸੀ ਉਹ ਤੀਹ ਫੁੱਟ ਕਹਿ ਰਿਹਾ ਸੀਗਾ
ਅੱਗੇ ਤੀਹ ਹੈ ਨਾ ਸਰ, ਇੱਥੇ ਤੱਕ ਪੈਂਤੀ ਹੈ।
ਹੈਂ?
ਸਟਾਰਟਿੰਗ 'ਚ ਪੈਂਤੀ, ਅੱਗੇ ਤੀਹ ਹੋ ਜਾਂਦੀ ਹੈ।
ਅੱਛਾ, ਵੈਸੇ ਤਾਂ ਮੇਨ ਰੋਡ ਤਾਂ ਇਹ ਸਾਰੀ ਉੱਪਰ ਐਂਡ ਤੱਕ ਹੀ ਜਾਂਦੀ ਹੈ ਨਾ, ਪੈਂਤੀ ਹੈ, ਪੈਂਤੀ ਹੋ ਚਾਹੀਦੀ ਹੈ ਸਾਰੀ ਹੈ ਨਾ ਵੈਸੇ।
ਹਾਂਜੀ ਹਾਂ, ਨਹੀਂ ਨਹੀਂ
ਹਾਂ, ਵੈਸੇ ਤਾਂ ਚਾਲੀ ਚਾਹੀਦੀ ਹੈ ਕਿਉਂਕਿ ਜਿਹੜੀ ਮੇਨ ਰੋਡ ਹੁੰਦੀ ਹੈ ਉਹ ਚਾਲੀ ਫੁੱਟ ਚਾਹੀਦੀ ਹੈ ਅਪਰੂਵਡ ਕਾਲਨੀ 'ਚ।
ਨਹੀਂ, ਪਤਾ ਕੀ ਹੈ ਸਰ, ਤੁਸੀਂ ਜਦ ਲੇਆਊਟ ਸੈਂਕਸ਼ਨ ਹੋ ਗਿਆ ਤਾਂ it's okay, ਲਾਇਸੈਂਸ ਹੋ ਗਿਆ it's okay, ਚਾਹੇ ਗਲਤ ਹੋਇਆ ਸਹੀ ਹੋਇਆ।
ਹਾਂ ਠੀਕ ਹੈ ਜੀ, ਠੀਕ।
ਉਹ ਤਾਂ ਗੱਲ ਇਸ ਤਰ੍ਹਾਂ ਵੀ ਫਿਰ ਕਾਲ ਉਹ ਤਾਂ ਫਿਰ ਉਹ ਤਾਂ
ਉਹ ਤਾਂ
ਉਹ ਤਾਂ ਚਲੋ ਕੋਈ ਗੱਲ
ਕਾਰਪੋਰੇਸ਼ਨ ਦਾ ਹੀ ਪਾਰਟ ਹੈ ਨਾ।
ਹਾਂ, ਐਗਰੀਡ ਐਗਰੀਡ,
ਉਹ ਤਾਂ ਜੇ ਫਸੂਗੀ ਤਾਂ ਕਾਰਪੋਰੇਸ਼ਨ, ਜਦੋਂ ਕੱਲ੍ਹ ਨੂੰ ਅਸੀਂ ਕਮਿਸ਼ਨਰ ਨੂੰ ਪੁੱਛ ਲਾਂਗੇ ਜਾ ਕੇ ਵੀ ਆਹ ਤੁਸੀਂ ਕਾਲੋਨੀ ਅਪਰੂਵ ਕਰਤੀ ਜੀ,
ਹੂੰ
ਹਾਂ
ਇਹਦੇ ਵਿੱਚ ਆਹ ਚਾਲੀ ਫੁੱਟ ਰੋਡ ਨਹੀਂ ਸੀ, ਪੈਂਤੀ ਫੁੱਟ ਕਿਉਂ ਹੋ ਗਈ?
ਹਾਂ, ਐਗਰੀਡ,
ਠੀਕ ਹੈ ਨਾ ਜੀ? ਆਹ ਜਿਹੜੇ ਸੀਵਰੇਜ ਦੇ ਸੀਗੇ ਹੋਲ ਇੰਨੇ ਬਾਏ ਇੰਨੇ ਦੇ ਹੋਣੇ ਚਾਹੀਦੇ ਸੀ, ਇੰਨੇ ਘੱਟ ਕਿਉਂ ਹੈ?
ਉਹ ਬਸ ਐਵੇਂ ਹੀ ਕਲੋਨੀਆਂ ਹੋਰ ਕੱਟਦੀਆਂ ਨੇ ਤੇ ਫਿਰ ਬਾਅਦ ਚ ਲੋਕੀ ਪਰੇਸ਼ਾਨ ਹੁੰਦੇ ਆ, ਉਹਦਾ ਬਾਅਦ ਲੋਕਾਂ ਦਾ ਰਹਿ ਜਾਂਦਾ ਕੰਮ।
ਠੀਕ ਹੈ। ਪਾਣੀ ਦੀ ਟੈਂਕੀ ਲੱਗਣੀ ਸੀ, ਪਾਣੀ ਦੀ ਟੈਂਕੀ ਲੱਗਣੀ ਸੀ, ਟਿਊਬਵੈੱਲ ਕਿਉਂ ਲਾਤਾ?
ਹੂੰ ਹਾਂ, ਐਗਰੀਡ, ਹਾਂ, ਐਗਰੀਡ ਐਗਰੀਡ, ਹਾਂ ਹਾਂ, agreed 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 agreed, ਹਾਂ, ਐਗਰੀਡ ਐਗਰੀਡ ਹੈ ਜੀ, ਹਾਂ, ਐਗਰੀਡ ਜੀ।
ਪਾਰਕ ਸੀਗੇ ਜਿਹੜੇ ਇੰਨੇ ਬਾਏ ਇੰਨੇ ਦੇ ਛੱਡਣੇ ਸੀਗੇ, ਘੱਟ ਛੱਡਤੇ। ਵਾਟਰ ਹਾਰਵੈਸਟਿੰਗ ਹੈ ਜਿਹੜੀ, ਉਹ ਛੱਡੀ ਹੈ ਜਾਂ ਨਹੀਂ ਛੱਡੀ, ਉਹਦਾ the all thing, community centre ਹੈ ਜਾਂ ਨਹੀਂ ਹੈ, ਉਹ ਤਾਂ ਸਾਰਾ ਕੁਝ we'll ask to the commissioner, ਹੈ ਨਾ? ਹਾਂ, ਅਕੋਰਡਿੰਗ ਟੂ ਲਾਅ ਹੋਇਆ ਜਾਂ ਨਹੀਂ ਹੋਇਆ। ਹਾਂ ਹਾਂਜੀ,
ਵੈਸੇ ਰੈਰਾ ਜਾਣਾ ਸੀਗਾ, ਅਸੀਂ ਰੈਰਾ ਚੱਲੇ ਗਏ, ਰੈਰਾ ਤੋਂ ਅਪਰੂਵਲ ਲੈ ਆਏ।
ਠੀਕ ਹੈ ਜੀ।
ਓਕੇ ਹੋ ਗਿਆ, ਸਰਟੀਫਿਕੇਟ ਆ ਜਾਊਗਾ।
ਹੂੰ
ਅੱਜ ਕੀ ਹੈ, ਮੰਡੇ,
ਹਾਂਜੀ, ਅੱਜ ਹਾਂਜੀ ਮੰਡੇ।
ਹਾਂ, ਸਨ ਸਰ ਮੰਡੇ।
ਬਾਰਾਂ ਤਰੀਕ ਨੂੰ ਜਾ ਰਹੇ ਚੇਅਰਮੈਨ ਸਾਹਿਬ, ਉਹ ਸਰਟੀਫਿਕੇਟ ਅੱਜ ਕੱਲ੍ਹ 'ਚ ਸਾਈਨ ਕਰ ਦੇਣਗੇ।
ਹਾਂ, ਤੁਹਾਡੇ ਕੋਲ ਅਪਰੂਵਲ ਕਿੱਥੇ ਆ ਗਈ? ਹੈਗੀ ਹੈ ਤੁਹਾਡੇ ਕੋਲ ਰਿਟਨ?
ਮੇਰੀ ਰੈਰਾ ਦੀ ਅਪਰੂਵਲ ਪੁੱਛਾਂ ਕਿ ਸਾਈਟ 'ਤੇ ਹੈਗੀ ਹੈ ਤੁਹਾਨੂੰ ਪੁੱਛਿਆ ਨਹੀਂ ਮੈਂ, ਸਾਈਟ 'ਤੇ ਪਾਤੀ ਨਹੀਂ ਪਾਤੀ ਉਹਨਾਂ ਨੇ, ਕਿਉਂਕਿ ਸਾਈਟ 'ਤੇ ਲੇਟ ਪਾਉਂਦੇ ਹੁੰਦੇ ਆ ਉਹ। ਮੇਰੀ ਜਿਹੜੀ ਉਹ I D ਹੈ ਨਾ, ਉਸ 'ਚ ਸ਼ਾਇਦ ਆ ਜੇ ਵੀ ਅਪਰੂਵਡ। ਪੁੱਛਦਾ, ਕੱਟਤਾ ਫੋਨ ਉਹਨੇ। ਮੈਂ ਵੈਸੇ ਹੋ ਗਈ ਸਰ, ਤੁਸੀਂ ਉੱਥੇ ਰੈਰਾ ਫੋਨ ਕੇ ਪੁੱਛ ਲਿਓ।
ਚਲੋ ਕੋਈ ਨਹੀਂ, ਤੁਸੀਂ ਫਿਰ ਆਪਾਂ ਲਿਆਓ ਮਾਈਕ ਤੇ, ਹੈ ਨਾ,
ਤੁਸੀਂ ਰੈਰਾ ਦੀ ਪਿਛਲੇ ਪਿਛਲੇ ਵੈਂਸਡੇ ਦੀ।
ਹੂੰ
ਆਪਾਂ ਫਿਰ ਖਬਰ
ਨਹੀਂ, ਮਾਈਕ ਮੈਂ ਬਾਈਟ ਨਹੀਂ ਦੇਣੀ। Why should I give a bite? ਮੇਰਾ ਪ੍ਰੋਗਰੇਟਿਵ ਹੈ ਨਾ।
ਨਹੀਂ, ਪ੍ਰੈਰੋਗੇਟਿਵ ਤਾਂ ਤੁਹਾਡਾ ਹੈ, ਪਰ ਗੱਲ ਇਸ ਤਰ੍ਹਾਂ ਹੁਣ ਜਦੋਂ ਅਸੀਂ ਖਬਰ ਕਰਾਂਗੇ ਕੱਲ੍ਹ ਨੂੰ, ਤੁਸੀਂ ਇਹ ਨਾ ਨਾ ਕਿ ਮੇਰੀ ਬਾਈਟ ਨਹੀਂ ਲਾਈ।
ਹਾਂ, ਲੋੜ ਹੀ ਨਹੀਂ। ਨਹੀਂ, ਤੁਸੀਂ ਲਾਓ ਨਾ ਲਾਓ, ਤੁਸੀਂ ਜੋ ਮਰਜ਼ੀ ਲਾਓ ਬਾਈਟ 'ਚ, ਤੁਸੀਂ ਜੋ ਮਰਜ਼ੀ ਲਿਖੋ।
ਹਾਂ ਹਾਂ, ਮੈਂ ਉਹ ਖਬਰ ਤਾਂ ਹੈਂ
ਤੁਸੀਂ ਤੁਸੀਂ
ਤੁਸੀਂ ਆਉਣ ਤੋਂ ਪਹਿਲਾਂ ਤੁਸੀਂ ਆਉਣ ਤੋਂ ਪਹਿਲਾਂ ਸਰ, ਆਪਾਂ ਆਮ ਤੁਸੀਂ ਆਉਣ ਤੋਂ ਪਹਿਲਾਂ ਹੀ ਕਿਹਾ ਤੁਸੀਂ ਮੇਰੀ ਬਾਈਟ ਲੈਣੀ ਹੈ, ਅਸੀਂ ਕਿਹਾ ਚਲੋ
ਹਾਂ, ਮੈਂ ਸਰ
ਐਸਾ ਨੂੰ ਇਹੀ ਕਿਹਾ, ਹਾਂ,
ਠੀਕ ਹੈ, ਦੇ ਦਿਓ ਫਿਰ, ਕੋਈ ਗੱਲ ਨਹੀਂ।
ਹਾਂ, ਮੈਂ ਸਰ ਬਾਈਟ ਨਹੀਂ ਦੇਣੀ।
ਤੁਹਾਨੂੰ ਇਹੀ ਕਿਹਾ।
ਸੈਕੰਡਲੀ, ਤੁਸੀਂ ਜੋ ਮਰਜ਼ੀ ਖਬਰ ਲਾਓ, ਜੋ ਤੁਸੀਂ ਲਾਉਣੀ ਹੈ।
ਹਾਂ, ਨਹੀਂ, ਜੋ ਤੁਹਾਨੂੰ ਕਿਉਂ ਲਾਵਾਂਗੇ, ਤਾਂ ਜੋ ਹੈਗੀ ਉਹ ਲਾਵਾਂਗੇ।
ਹਾਂ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ।
ਤੁਸੀਂ ਇਹ ਕਿਹਾ ਵੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ, ਸਾਡੇ ਕੋਲ ਸਰਟੀਫਿਕੇਟ ਹਜੇ ਤੱਕ ਨਹੀਂ ਹੈ, ਇਹੀ ਗੱਲ ਕਿ ਤੁਹਾਡੇ ਕੋਲ ਉਰੇ ਸਾਰੇ ਪਲਾਟ ਪਏ ਆ, ਜਿਹੜਾ ਮਰਜ਼ੀ ਲੈ ਲਈਏ।
ਹਾਂ, ਤੁਸੀਂ ਮੇਰੀ ਗੱਲ ਹਾਂ, ਅਸੀਂ ਮੈਂ ਵੇਚਣੇ ਹੀ ਨਹੀਂ ਗੇ, ਮੇਰੀ ਮਰਜ਼ੀ।
ਹੈਂ ਹੈਂ ਨਹੀਂ, ਉਹ ਤਾਂ ਨਹੀਂ ਕਹਿੰਦੇ ਆਪਾਂ ਵੀ ਤੁਹਾਡੀ ਤੁਸੀਂ, ਪਰ ਤੁਸੀਂ
ਹਾਂ, ਮੇਰੀ ਮਰਜ਼ੀ, ਮੇਰੀ ਮਰਜ਼ੀ, ਵੇਚਾਂ ਨਾ ਵੇਚਾਂ।
ਠੀਕ ਹੈ, ਠੀਕ ਹੈ।
ਉਰੇ
ਤੁਹਾਡੇ ਫਾਦਰ ਸਾਹਿਬ ਦੇ ਫੋਨ ਤੇ ਗੱਲ ਹੋਈ ਹੈ ਮੇਰੇ ਨਾਲ, ਉਦੋਂ ਵੀ ਤੁਸੀਂ ਕਿਹਾ ਵੀ ਮੇਰੇ ਕੋਲ ਕੁਝ ਪਲਾਟ ਰਹਿ ਗਏ ਨੇ, ਉਹਦੇ ਵੀ ਹੈਗੇ,
ਅਠਾਰਾਂ ਹਜ਼ਾਰ ਰੁਪਏ ਗਜ ਨੂੰ
ਮੰਨ ਲਈ ਗੱਲ, ਮੈਂ ਰਿਫਿਊਜ਼ ਕਰ ਗਿਆ, ਕੀ ਕਰੋਗੇ?
ਠੀਕ ਹੈ। ਉਹ ਉਹ ਤਾਂ ਤੁਸੀਂ ਕਰ ਹੀ ਰਹੇ ਹੋ, ਉਹ ਤਾਂ ਕਲੀਅਰ ਹੀ ਹੈ ਸਾਨੂੰ, ਉਹ ਕਲੀਅਰ ਹੈ।
ਹਾਂ, ਰਿਫਿਊਜ਼ ਕਰ ਗਿਆ। ਤੁਸੀਂ ਤੁਸੀਂ ਹੁਣ ਇਹ ਤਾਂ ਕਹਿ ਨਹੀਂ ਸਕਦੇ ਬੰਦਾ ਪਹਿਲਾਂ ਮੰਨ ਗਿਆ, ਬਾਅਦ 'ਚੋਂ ਰਿਫਿਊਜ਼ ਕਰ ਗਿਆ, ਤੁਸੀਂ ਕਹਿ ਵੀ ਨਹੀਂ ਸਕਦੇ ਉਨੀ ਗੱਲ।
ਤੁਸੀਂ ਗੱਲ ਹੀ ਰਿਫਿਊਜ਼, ਯਾਨੀ ਕਿ ਕਹਿ ਕੇ ਬੰਦਾ ਮੁੱਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ, ਨੋ ਡਾਊਟ।
ਹੁਣ ਤੁਸੀਂ ਮੁੱਕਰ ਗਏ।
ਹਾਂ, ਮੁੱਕਰ ਕੇ ਕਹਿ ਲਓ।
ਸੋ ਰਿਕਾਰਡਿੰਗ ਵੀ ਤੁਹਾਨੂੰ ਵਿਖਾਈ ਹੈ ਵੀ ਕਿਸ ਤਰ੍ਹਾਂ ਆਪਣੀ ਗੱਲ ਤੋਂ ਮੁੱਕਰਦੇ ਨੇ ਤੇ ਐਗਜ਼ਾਮਪਲ ਦਿੰਦੇ ਨੇ ਕਿ ਪ੍ਰਧਾਨ ਮੰਤਰੀ ਤੱਕ ਵੀ ਮੁੱਕਰ ਜਾਂਦਾ, ਅਸੀਂ ਮੁੱਕਰ ਗਏ ਤਾਂ ਤੱਕ ਹੀ ਹੋ ਗਿਆ। ਸੋ ਇਸ ਕਲੋਨੀ ਦੇ ਵਿੱਚ ਜਿਹੜੀਆਂ ਖਾਮੀਆਂ ਨੇ, ਉਹਨਾਂ ਦੇ ਉੱਪਰ ਅਗਰ ਨਜ਼ਰ ਮਾਰੀਏ ਤਾਂ ਇਸ ਕਲੋਨੀ ਦੇ ਵਿੱਚ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਨੇ, ਜਿਨ੍ਹਾਂ ਦੀ ਪੂਰਤੀ ਕਰਨ ਵਾਸਤੇ ਇਹਨਾਂ ਦੇ ਥੱਲੇ ਪਲਾਟ ਜਿਹੜੇ ਹੈਗੇ ਨੇ, ਉੱਥੇ ਪਾਰਕ ਦਿਖਾ ਦਿੱਤੇ ਗਏ ਨੇ। ਹਾਲਾਂਕਿ ਹਜੇ ਪਾਰਕ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਜਿਹੜੇ ਸੀਵਰੇਜ ਲਾਈਨਾਂ ਨੇ, ਉਹ ਪਾ ਦਿੱਤੀਆਂ ਗਈਆਂ ਹੈਗੀਆਂ ਨੇ ਤੇ ਸੀਵਰੇਜ ਲਾਈਨਾਂ ਦਾ ਜਿਹੜਾ ਲੈਵਲ ਹੈਗਾ, ਤੁਸੀਂ ਦੇਖ ਸਕਦੇ ਹੋ, ਸੜਕਾਂ ਬਣਨ ਤੋਂ ਪਹਿਲਾਂ ਹੀ ਬਰਾਬਰ ਹੈ। ਜੇ ਸੜਕਾਂ ਬਣ ਗਈਆਂ ਤਾਂ ਇਹ ਥੱਲੇ ਚਲੇ ਜਾਣਾ। ਤੇ ਪਾਣੀ ਜਿਹੜਾ ਬਰਸਾਤੀ ਆਉਣਾ, ਉਹਦੇ ਵਾਸਤੇ ਹੌਦੀਆਂ ਬਣ ਚੁੱਕੀਆਂ ਨੇ। ਜਿਹੜਾ ਹੈਗਾ ਪਾਣੀ ਦੀ ਟੈਂਕੀ ਦੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਦੇ 'ਚ ਟਿਊਬਵੈੱਲ ਲੱਗੇਗਾ। ਸੋ ਜਿਸ ਤਰ੍ਹਾਂ ਵੀ ਉਹਨਾਂ ਨੂੰ ਅਫੋਰਡੇਬਲ ਲੱਗਦਾ, ਉਸੇ ਤਰੀਕੇ ਦੇ ਨਾਲ ਕਲੋਨੀ ਦੇ ਵਿੱਚ ਸਾਰੀਆਂ ਸੈਟਿੰਗਸ ਹੋ ਰਹੀਆਂ ਨੇ। ਇਸ ਉੱਪਰ ਜਿਹੜੇ ਟਾਊਨ ਪਲੈਨਰ ਨੇ, ਉਹ ਕਦੋਂ ਧਿਆਨ ਦੇਣਗੇ, ਕਦੋਂ ਪਤਾ ਲੱਗੇਗਾ ਜਦੋਂ ਕਲੋਨੀ ਕੱਟ ਜਾਏਗੀ, ਇਹ ਪ੍ਰਸ਼ਨ ਨੇ।
ਤੇ ਲੋਕਾਂ ਦੇ ਕੋਲੋਂ ਸਾਫ਼ ਤੌਰ ਦੇ ਉੱਪਰ ਬਚਦੇ ਹੋਏ ਦਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੇ ਕੋਲ ਕੋਈ ਪ੍ਰੂਫ ਹੈ ਤਾਂ ਦਿਖਾਓ, ਮੈਂ ਕਿਸੇ ਕੋਲੋਂ ਬਿਆਨਾ ਫੜਿਆ ਹੋਵੇ। ਯਾਨੀ ਕਿ ਉਹ ਸਵੀਕਾਰ ਕਰ ਰਹੇ ਨੇ ਕਿ ਮੈਂ ਕਿਸੇ ਕੋਲੋਂ ਬਿਆਨਾ ਨਹੀਂ ਫੜ ਰਿਹਾ ਹੈਗਾ, ਸਿੱਧੇ ਤੌਰ ਦੇ ਉੱਪਰ ਪਰਚੀਆਂ ਕੱਟ ਕੱਟ ਕੇ ਪਲਾਟ ਜ਼ਰੂਰ ਬੁੱਕ ਹੋ ਰਹੇ ਨੇ। ਤੇ ਕਿੰਨੇ ਸਾਫ਼ ਤਰੀਕੇ ਨਾਲ ਕਹਿ ਰਹੇ ਨੇ ਕਿ ਮੇਰੇ ਨਾਮ ਤੇ ਦਿਖਾਓ, ਤੇ ਆਪਣੀ ਜਿਹੜੀ ਕੰਪਨੀ ਉਹਦੇ ਨਾਮ ਦੀ ਗੱਲ ਕਰਦੇ ਨੇ। ਕਿਸ ਤਰ੍ਹਾਂ ਸਾਫ਼ ਤੌਰ ਦੇ ਉੱਪਰ ਲੋਕਾਂ ਤੋਂ ਬਿਨਾਂ ਬਿਆਨਾ ਲਿੱਤੇ ਹੋਏ, ਬਿਆਨਾ ਦਿੱਤੇ ਹੋਏ ਪਲਾਟ ਜਿਹੜੇ ਸੇਲ ਹੋ ਰਹੇ ਨੇ। ਕਿੰਨੀ ਖੂਬਸੂਰਤੀ ਦੇ ਨਾਲ ਕੋਲੋਨਾਈਜ਼ਰ ਕੰਮ ਕਰ ਰਿਹਾ, ਤਾਂ ਜੋ ਕੋਈ ਦਿੱਕਤ ਆਉਂਦੀ ਹੈ, ਜੇ ਕਲੋਨੀ ਅਪਰੂਵਡ ਨਹੀਂ ਹੁੰਦੀ ਜਾਂ ਵਿੱਚ ਵਿਚਾਲੇ ਰੁਲਦੀ ਹੈ, ਤਾਂ ਆਪਾਂ ਸਾਫ਼ ਤੌਰ 'ਤੇ ਬਚ ਕੇ ਬਾਹਰ ਹੋ ਜਾਂਗੇ, ਕੰਪਨੀ ਆਪ ਹੀ ਦੇਖਦੀ ਰਹੂਗੀ। ਕੰਪਨੀ ਕਿਹਦੀ ਹੈ, ਇਹ ਵੀ ਸਵਾਲ ਹੈ। ਪਰ ਉਹ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਣਾ ਜਿਹਦੇ ਵਿੱਚੋਂ ਕਹਿ ਰਹੇ ਨੇ ਕਿ ਮੈਨੂੰ ਦਿਖਾਓ ਕਿਸ ਤੋਂ ਬਿਆਨਾ ਫੜਿਆ।
ਬੰਦੇ ਦਾ ਨਾਮ ਲੈਦਾ ਤੇ ਮੈਂ ਦੱਸਦਾ ਮੈਂ ਤੁਹਾਨੂੰ ਵੀ ਉਹ ਜਿਨ੍ਹਾਂ ਜਿਨ੍ਹਾਂ ਤੁਸੀਂ ਪਲਾਟ ਵੇਚੇ ਨੇ।
ਲਿਆਓ। ਹਾਂ, ਲਿਆਓ ਲਿਆਓ। ਠੀਕ ਹੈ।
ਹੈ।
ਠੀਕ ਹੈ।
ਹੁਣੀ ਦੱਸ ਦਿੰਦਾ ਮੈਂ ਤੁਹਾਨੂੰ।
ਹਾਂ। ਹਾਂ, ਲਿਆਓ। ਲਿਆਓ।
ਠੀਕ ਹੈ, ਫਿਰ ਤੁਸੀਂ ਮੰਨ ਮੰਨ ਜਾਓਗੇ?
ਹਾਂ, ਲਿਆਓ।
ਨਹੀਂ, ਲਿਆਉਣਾ ਕੀ ਹੈ, ਮੈਂ ਤੁਹਾਨੂੰ ਦੱਸ ਦਿੰਦਾ।
ਦੱਸੋ।
ਹੈਨਾ?
ਦੱਸੋ।
ਮੈਂ ਮੈਂ ਤੁਹਾਨੂੰ ਘੱਟੋ ਘੱਟ ਚਾਰ ਪੰਜ ਇਹੋ ਜਿਹੇ ਬੰਦੇ ਦਾ ਨਾਮ ਦੱਸ ਦਿੰਦਾ।
ਦੱਸੋ ਦੱਸੋ ਦੱਸੋ।
ਤੇ ਇੱਕ ਤੁਸੀਂ ਆ ਜਾਣਗੇ।
ਉਹਨਾਂ ਤੁਸੀਂ ਕਾਗਜ਼ ਦੇਖੇ?
ਮਤਲਬ ਤੁਸੀਂ ਬਿਨਾਂ ਕਾਗਜ਼ ਤੋਂ ਪਲਾਟ ਵੇਚ ਸਕਦੇ ਹੋ?
ਤੁਸੀਂ ਉਹਨਾਂ ਦੇ ਕਾਗਜ਼ ਦੇਖੇ ਹੈ?
ਹੈਂ?
ਕਾਗਜ਼ ਦੇਖੇ ਉਹਨਾਂ ਦੇ?
ਹਵਾ 'ਚ ਤਾਂ ਜਿਵੇਂ ਚੱਲਦਾ ਸਿਸਟਮ, ਉਹ ਤੁਸੀਂ ਚਲਾ ਹੀ ਰਹੇ ਹੋ।
ਨਹੀਂ, ਤੁਸੀਂ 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 ਕਾਗਜ਼ ਦੇਖੇ ਬਿਆਨੇ ਦੇ ਉਹਨਾਂ ਦੇ?
ਅੱਛਾ, ਬਿਆਨੇ ਦੇ ਕਾਗਜ਼ ਤਾਂ ਇਸ ਤਰ੍ਹਾਂ ਹੈ ਵੀ ਜਿਹੜਾ ਕੋਲੋਨਾਈਜ਼ਰ ਹੈ ਨਾ,
ਨਹੀਂ, ਦੇਖੇਂਗੇ ਦੇਖੇ।
ਬਿਆਨਾ ਤਾਂ
ਉਹ ਤਾਂ ਤੁਸੀਂ ਫਿਰ ਹਵਾ 'ਚ ਕਰਦੇ ਹੋ, ਉਹਦਾ ਤਾਂ ਤੁਹਾਡਾ ਇਹ ਹੁੰਦਾ ਸਿਸਟਮ।
ਸਰ, ਹਵਾ 'ਚ ਤਾਂ ਹਵਾ ਤਾਂ ਮੈਂ ਚੰਡੀਗੜ੍ਹ ਵੇਚ ਆਉਂਦਾ ਅੱਜ।
ਹਾਂ, ਮੈਂ ਉਹੀ ਕਹਿ ਰਿਹਾ, ਤੁਸੀਂ ਬਿਆਨਾ ਨਹੀਂ ਕੀਤਾ ਉਹਨਾਂ ਨਾਲ?
ਹਵਾ ਦੀ ਗੱਲ ਨਾ ਕਰੋ ਕਿ ਵਰਬਲ ਮੰਨ ਲਓਗੇ?
ਤੁਸੀਂ ਕੀ ਕਹਿ ਰਹੇ? ਨਹੀਂ, ਕੁ- ਜਿਹੜੇ ਕੁਝ ਲੋਕ ਜਿਹੜੇ ਵੇਚਦੇ ਨੇ ਐਵੇਂ ਵਰਬਲੀ, ਠੀਕ ਹੈ ਨਾ, ਉਹ ਪਤਾ ਪਤਾ ਹੀ ਹੁੰਦਾ ਵੀ ਹਾਂ ਵਰਬਲੀ ਵੇਚ ਰਹੇ ਨੇ ਬੰਦੇ।
ਹਾਂ, ਡਾਕੂਮੈਂਟ ਤਾਂ ਚਾਹੀਦਾ ਨਾ।
ਨਹੀਂ, ਡਾਕੂਮੈਂਟ ਜ਼ਰੂਰੀ ਨਹੀਂ ਹੈਗਾ। ਬੰਦਾ ਜੇ ਬੰਦਾ ਜਿਵੇਂ ਤੁਸੀਂ ਬੋਲ ਰਹੇ ਹੋ, ਉਹ ਬੰਦਾ ਮੌ- ਮੌਕੇ ਤੇ ਬੰਦਾ ਜਾਂ ਕਹਿ ਰਿਹਾ ਵੀ ਹਾਂ ਮੈਂ ਲਿਆ ਤੁਹਾਡੇ ਇਸ ਕਾਲਨੀ 'ਚ।
ਠੀਕ ਹੈ, ਕਿਸ ਤੋਂ ਲਿਆ?
ਰਾਹੁਲ ਜੀ ਤੋਂ ਲਿਆ।
ਰਾਹੁਲ ਜੀ ਦਾ ਸਾਈਨ ਕੀਤਾ?
ਸਿੰਗਲਾ ਜੀ।
ਡਾਕੂਮੈਂਟ ਸਾਈਨ ਕੀਤਾ ਰਾਹੁਲ ਜੀ ਦਾ?
ਚਲੋ, ਉਹ ਤਾਂ ਤੁਸੀਂ ਉਹ ਤਾਂ ਅਸੀਂ ਤਾਂ ਕਹਿ ਰਹੇ ਵੀ ਤੁਸੀਂ ਕਹਿ ਦਿਓ ਵੀ ਮੈਂ ਤਾਂ ਕਿਸੇ ਨੂੰ ਵੇਚਿਆ ਨਹੀਂ।
ਸਰ, ਪੁੱਛੋ ਨਾ ਸਰ, ਐ ਨਹੀਂ ਹੁੰਦਾ ਨਾ।
ਰਾਹੁਲ ਜੀ, ਉਹ ਤਾਂ ਹੀ ਗੱਲ ਆਪਾਂ ਕੋਈ ਲਾ-
ਚਲੋ, ਮੈਨੂੰ ਲੱਗਦਾ, ਮੈਨੂੰ ਪਤਾ ਕੀ ਲੱਗਦਾ ਸਿੰਗਲਾ ਜੀ, ਦੋਨੋਂ ਹੀ ਸਿੰਗਲੇ ਹੋ ਖੈਰ,
ਹੂੰ।
ਹਾਂ
ਮੈਨੂੰ ਮੈਨੂੰ ਇਹ ਲੱਗਦਾ ਵੀ ਇਸ ਗੱਲ ਨੂੰ ਆਪਾਂ ਬਹਿਸ ਬਹਿਸ 'ਚ ਲੈ ਕੇ ਜਾ ਰਹੇ ਹਾਂ।
ਸਰ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਸਰ, ਕੋਈ ਫਾਇਦਾ ਨਹੀਂ ਬਹਿਸ ਦਾ।
ਜੇ ਆਪਾਂ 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 ਹੂੰ
ਤੁਸੀਂ ਕਹਿੰਦੇ ਹੋ ਤੁਸੀਂ ਵੇਚੇ ਨਹੀਂ ਵੇਚੇ, ਮੈਂ ਕਹਿੰਦਾ ਵੇਚੇ ਨਹੀਂ। ਤੁਹਾਨੂੰ ਮੇਰੀ ਫੇਸ ਵੈਲਿਊ ਤੋਂ ਮੇਰੀ ਗੱਲ ਮੰਨਣੀ ਪਏਗੀ।
ਨਹੀਂ, ਪਰ ਜਦੋਂ ਮੈਂ ਹਾਂ
ਰਿਟਨ ਪ੍ਰੂਫ ਚਾਹੀਦਾ ਬਾਜ਼ਾਰ 'ਚ ਤਾਂ।
ਠੀਕ ਹੈ,
ਤੁਸੀਂ ਕਮਿਸ਼ਨਰ ਨੂੰ ਕਹੋਗੇ ਸਰ ਉਹਨਾਂ ਨੇ ਪਲਾਟ ਵੇਚੇ ਆ,
ਹੂੰ
ਹਾਂ।
ਮੰਨ ਲਿਆ।
ਹੂੰ ਹੂੰ
ਆਪਾਂ ਹੁਣ ਨਾਰਮਲ ਗੱਲ ਤੇ ਆ ਜਾਈਏ। ਕਮਿਸ਼ਨਰ ਕਹੂਗਾ ਪਲਾਟ ਵੇਚੇ, ਕਮਿਸ਼ਨਰ ਕੋਲ ਡਾਕੂਮੈਂਟ ਪ੍ਰੂਫ ਲੈ ਕੇ ਆਓ। ਤੁਹਾਡੀ ਵਰਬਲ ਗੱਲ ਮੰਨੂਗਾ ਕਮਿਸ਼ਨਰ?
ਹੂੰ ਹੂੰ ਮੰਨ ਲੂਗਾ, ਬਹੁਤ ਕੁਝ ਮੰਨੂਗਾ।
ਮੰਨ ਲੂਗਾ ਤੁਹਾਡੀ ਗੱਲ? ਮੰਨ ਲੂਗਾ, ਫਿਰ ਡਾਕੂਮੈਂਟ ਪ੍ਰੂਫ ਦੋਗੇ
ਹੂੰ ਸਾਡੇ ਕੋਲ ਤਾਂ ਸਿਰਫ ਜਾਣਕਾਰ ਸੂਤਰ ਹੁੰਦੇ ਆ ਪੱਤਰਕਾਰ ਪੱਤਰਕਾਰਾਂ ਕੋਲ ਵੀ ਜਾਣਕਾਰ ਪੱਤਰਕਾਰਾਂ ਦੇ ਕੋਲ ਜਾਣਕਾਰ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ।
ਸਰ? ਡਾਕੂਮੈਂਟ ਸਰ, ਸਰ ਹਾਂ
ਸਾਡੇ ਪ੍ਰੂਫ ਨਹੀਂ ਹੁੰਦੇ, ਸਾਡੇ ਤਾਂ ਜਾਣਕਾਰ ਸੂਤਰ ਹੁੰਦੇ।
ਸਰ, ਉਹ ਜਾਣਕਾਰ ਸੂਤਰ ਜੋ ਮਰਜ਼ੀ ਹੋਣ, ਜਿਹੜੀ ਜਿਹੜੀ ਹਾਂ
ਹਾਂ, ਉਹਦੇ ਵਿੱਚ ਤਾਂ ਫਿਰ ਅਸੀਂ ਇਹੀ ਬੋਲਣਾ ਵੀ ਸਾਡੇ ਜਿਹੜੇ ਜਾਣਕਾਰ ਸੂਤਰ ਨੇ, ਠੀਕ ਹੈ ਜੀ, ਉਹਨਾਂ ਨੇ ਦੱਸਿਆ।
ਪਰ ਯਾਨੀ ਕਿ ਜੇ ਇੱਕ ਗੱਲ ਤਾਂ ਤੁਸੀਂ ਪ੍ਰੂਫ ਕਰਤੀ, ਜਿੰਨੀ ਵਾਰੀ ਵੱਡੀ ਮਰਜ਼ੀ ਪਰਸਨੈਲਿਟੀ ਹੋਵੇ, ਜਿੰਨਾ ਮਰਜ਼ੀ ਵੱਡਾ ਬਿਜ਼ਨਸਮੈਨ ਹੋਵੇ, ਉਹ ਕਿਸੇ ਵੇਲੇ ਵੀ ਮੁੱਕਰ ਸਕਦਾ ਹੈ।
ਸਰ, ਪ੍ਰਧਾਨ ਮੰਤਰੀ ਮੁੱਕਰ ਜਾਂਦਾ, ਤੁਸੀਂ ਕੀ ਗੱਲ ਕਰੀ ਜਾਂਦੇ ਹੋ? ਅੱਛਾ, ਪ੍ਰਧਾਨ ਮੰਤਰੀ ਮੁੱਕਰ ਜਾਂਦਾ ਸਰ?
ਠੀਕ ਹੈ, ਠੀਕ ਹੈ, ਗੱਲ ਤਾਂ ਹੋ ਗਈ, ਜ਼ਬਾਨ ਵਾਲੀ ਗੱਲ ਖਤਮ ਹੈ ਨਾ।
ਹਾਂ, ਠੀਕ ਹੈ।
ਅੱਛਾ, ਪ੍ਰਧਾਨ ਮੰਤਰੀ, ਤੁਸੀਂ ਮੈਨੂੰ ਇੱਕ ਗੱਲ ਦੱਸੋ ਰੀਅਲ,
ਤਾਂ ਹੀ ਕਲੋਨੀਆਂ ਦੇ ਵਿੱਚ ਫਿਰ ਗੜਬੜਾਂ ਹੁੰਦੀਆਂ ਨੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਹਿੰਦੁਸਤਾਨ 'ਚ ਹਿੰਦੁਸਤਾਨ 'ਚ ਪੂਰੇ
ਹੂੰ
ਨਹੀਂ, ਰਿਕਾਰਡ, ਹਾਂ।
ਪੂਰੇ ਵਰਲਡ ਓਵਰ ਕਿਹੜਾ ਪ੍ਰੋਜੈਕਟ ਪ੍ਰੀ ਲਾਂਚ ਨਹੀਂ ਹੁੰਦਾ, ਦੱਸ ਦਿਓ ਮੈਨੂੰ।
ਹੂੰ
ਦੱਸੋ, ਜਾਂ ਤਾਂ ਰਿਫਿਊਜ਼ ਕਰ ਜਾਓ।
ਚਲੋ ਸਰ,
ਨਹੀਂ, ਮੈਂ ਤੁਹਾਨੂੰ ਦੱਸਦਾ ਪ੍ਰੀ ਲਾਂਚਿੰਗ ਕੀ ਹੁੰਦੀ ਹੈ। ਪ੍ਰੀ ਲਾਂਚ ਤੁਸੀਂ ਮੂਵੀ ਦਾ ਕਰ ਸਕਦੇ ਹੋ।
ਹੂੰ ਹੂੰ
ਪ੍ਰੀ ਲਾਂਚ ਤੁਸੀਂ ਅਮ, ਜਿਹੜਾ ਕੋਈ ਪ੍ਰੋਜੈਕਟ ਗਵਰਨਮੈਂਟ ਦਾ ਸਰਕਾਰੀ ਸਰਕਾਰੀ ਪ੍ਰੋਜੈਕਟ ਹੈ, ਤੁਸੀਂ ਉਹਦਾ ਕਰ ਸਕਦੇ ਹੋ। ਜਿਹੜਾ ਕੋਈ ਬੰਦਾ ਪ੍ਰਾਈਵੇਟ ਪ੍ਰੋਜੈਕਟ ਹੈ, ਉਹਦੀ ਪ੍ਰੀ ਲਾਂਚਿੰਗ ਨਹੀਂ ਹੁੰਦੀ, ਔਰ ਜੇ ਹੁੰਦੀ ਹੈ, ਸੁਣ ਲਓ ਮੇਰੀ ਗੱਲ ਰਾਹੁਲ ਜੀ, ਸੁਣ ਲਓ।
ਹੂੰ ਹੂੰ
ਦੇਖੋ, ਤੁਸੀਂ ਕੋਲੋਨਾਈਜ਼ਰ ਹੋ, ਅਸੀਂ ਵੀ, ਤੁਸੀਂ ਤਾਂ ਇੱਕ ਕਾਲੋਨੀ ਕੱਟੀ ਹੈ, ਅਸੀਂ ਹਜ਼ਾਰਾਂ ਕਾਲੋਨੀ ਦੀਆਂ ਖਬਰਾਂ ਕੀਤੀਆਂ ਨੇਗੀਆਂ।
ਇਹ ਸਰ ਕਲੋਨੀ ਹੈ ਮੈਗਨਸ ਟਾਊਨ, ਮੇਰੀ ਫਰਮ ਮੈਗਨਸ ਹਾਊਸਿੰਗ, ਸਿੱਧੀ ਜਿਹੀ ਗੱਲ ਹੈ।
ਹੂੰ ਹੂੰ ਹੂੰ
ਮੈਂ ਮੈਂ ਰਾਹੁਲ ਸਿੰਗਲਾ ਕੋਈ ਬੰਦਾ ਨਹੀਂ ਹੈਗਾ, ਮੇਰੀ ਫਰਮ ਬੰਦਾ ਹੈ ਜਿਹਦੇ ਨਾਂ 'ਤੇ ਲਾਇਸੈਂਸ ਹੈ ਮੈਗਨਸ ਹਾਊਸਿੰਗ।
ਹੂੰ ਹੂੰ ਮਾਲਕ ਕੌਣ ਹੈ ਫਰਮ ਦਾ?
ਮੈਂ ਬੰਦਾ ਹੈ ਨਾ, ਮੈਂ ਮਾਲਕ ਹੈ ਨਾ, ਮੈਂ ਮੈਂ ਪਾਰਟਨਰ ਹੈ ਨਾ, ਮੈਂ ਪਾਰਟਨਰ ਹੈ ਨਾ, ਪਰ ਜਿਹੜੀ ਫਰਮ ਹੈ ਉਹ ਆਇਡੈਂਟੀਟੀ ਵੱਖਰੀ ਹੈ, ਮੈਂ ਵੱਖਰੀ ਆਇਡੈਂਟੀਟੀ ਹਾਂ।
ਨਹੀਂ, ਮੈਗਨਸ ਹਾਊਸਿੰਗ, ਹਾਂ, ਡਾਇਰੈਕਟਰ, ਐਮ ਡੀ, ਜੋ ਵੀ ਕੁਛ ਤਾਂ ਹੋਣਗੇ। ਹਾਂਜੀ ਹਾਂ, ਉਹ ਤਾਂ ਗੱਲ ਇਸ ਤਰ੍ਹਾਂ ਕੋਈ ਵੀ ਹੁੰਦਾ ਨਾ। ਦੇਖੋ ਜੀ, ਬਿਜ਼ਨਸ ਆਪਾਂ ਤਾਂ ਉਸ ਗੱਲ ਤੇ, ਅਸੀਂ ਤਾਂ ਉਸ ਗੱਲ ਤੇ ਆ ਹੀ ਨਹੀਂ ਰਹੇ ਵੀ ਤੁਹਾਡੇ ਕੋਲ ਨਹੀਂ ਹੋਇਆ।
ਹੂੰ
ਅਸੀਂ ਤਾਂ ਉਸ ਗੱਲ ਤੇ ਆ ਰਹੇ ਵੀ ਜਦ ਤੱਕ ਜਦ ਤੱਕ ਤੁਹਾਡੇ ਕੋਲ ਨਹੀਂ ਹੋਇਆ, ਤੁਸੀਂ ਅੱਧੇ ਤੋਂ ਜ਼ਿਆਦਾ ਪ੍ਰਾਪਰਟੀ ਵੇਚਤੀ।
ਹਾਂ ਹੂੰ
ਤੁਸੀਂ ਕਹਿ ਰਹੇ ਹੋ ਵੀ ਹਾਂ, ਮੇਰੇ ਕੋਲ ਹਜੇ ਤੱਕ ਹੋਇਆ ਨਹੀਂ, ਹੁਣ ਆਊਗਾ, ਪਰਸੋਂ ਆਊਗਾ, ਚੌਥੇ ਆਊਗਾ, ਬਾਰਾਂ ਤਰੀਕ ਨੂੰ ਆਊਗਾ।
ਆ ਆਊਗਾ ਸਰ, ਆਊਗਾ ਸਰ।
ਪ੍ਰਾਪਰਟੀ ਤੁਸੀਂ ਵੇਚੀ ਬੈਠੇ ਹੋ, ਹੈ ਨਾ?
ਹਾਂ ਸਰ, ਉਹ ਉਹ ਹਾਂ
ਅੱਜ ਤਾਂ ਅੱਜ ਤਾਂ ਸਾਡਾ ਤਾਂ ਸਵਾਲ ਸਿਰਫ ਇੰਨਾ ਕੁ ਹੈ, ਬਸ, ਹੋਰ ਸਾਡਾ ਕੋਈ ਸਵਾਲ ਨਹੀਂ ਹੈ। ਸਾਡਾ ਸਵਾਲ ਸਿਰਫ ਇੰਨਾ ਕੁ ਹੈ, ਸੁਣੋ ਮੇਰੇ, ਤੁਸੀਂ ਇਹ ਦੱਸੋ ਵੀ ਕੀ ਰੂਲਸ ਆਪਾਂ ਫੋਲੋ ਕਰ ਰਹੇ ਹਾਂ? ਰੇਰਾ ਤੋਂ ਦੇ ਰਜਿਸਟ੍ਰੇਸ਼ਨ ਨੰਬਰ ਤੋਂ ਪਹਿਲਾਂ ਤੁਸੀਂ ਸੇਲ ਨਹੀਂ ਕਰ ਸਕਦੇ ਪ੍ਰਾਪਰਟੀ, ਕਿਆ ਤੁਸੀਂ ਨਹੀਂ ਕੀਤੀ?
ਸਰ, ਆਟੇ 'ਚ ਲੂਣ ਚੱਲਦਾ ਇਹ ਸਰ, ਆਟੇ 'ਚ ਲੂਣ ਚੱਲਦਾ ਸਰ, ਲੂਣ 'ਚ ਆਟਾ ਨਹੀਂ ਪੈਂਦਾ, ਲੂਣ ਹੈ ਸਰ ਆਟੇ 'ਚ।
ਇਹ ਆਟੇ 'ਚ ਨੂਨ ਹੈ ਤਾਂ ਸਾਲਾ ਭੈਣ ਚੋਦ ਨੂਨ ਹੈ। ਨਹੀਂ, ਇਹ ਆਟੇ 'ਚ ਨੂਨ ਹੈ
ਮੈਂ ਰਜਿਸਟਰੀ ਤਾਂ ਨਹੀਂ ਕਰਾ ਰਿਹਾ ਬਿਫੋਰ ਐਰਾ।
ਹੈਂ
ਨਗਰ ਨਿਗਮ ਜਾਂਦੇ ਹਾਂ ਮਹਿਕਮੇ 'ਚ, ਆਪਣਾ ਕੰਮ ਕਰਾਈਦਾ, ਚੁੱਪ ਰਹੀਦਾ।
ਹੂੰ ਹੂੰ ਹੂੰ
ਸਾਨੂੰ ਪਤਾ ਨਹੀਂ ਕਿੱਥੇ ਕੀ ਹੋਇਆ, ਅਸੀਂ ਤਾਂ ਅਸੀਂ ਤਾਂ ਦਾਈਆਂ ਵਾਂਗੂ ਸਾਨੂੰ ਸਭ ਪਤਾ ਵੀ ਕਿੱਥੇ ਕਿੱਥੇ ਗਿਆ। ਅਸੀਂ ਤਾਂ ਆਪਣਾ ਕੰਮ ਕਰਾਈਦਾ ਜੀ।
ਅਸੀਂ ਵੀ ਆਪਣਾ ਹੀ ਕੰਮ ਕਰਨਾ ਜੀ, ਅਸੀਂ ਤਾਂ ਸਿੱਧੇ ਆਪ ਆਪਣਾ, ਸਾਨੂੰ ਵੀ ਪਤਾ ਸਾਰਾ ਕਿੱਥੇ ਕਿੱਥੇ ਹੋ ਰਿਹਾ।
ਅਸੀਂ ਕਿਸੇ ਅਸੀਂ ਕਿਸੇ ਨੂੰ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ।
ਅਸੀਂ ਤਾਂ ਆਪਣਾ
ਆਪ ਮੇਰਾ ਸਰੋਕਾਰ ਇੰਨਾ ਵਧੀਆ ਬਣਿਆ ਹੋਇਆ ਵੀ ਆਪਣੇ ਅੱਧੇ ਬੋਲ 'ਤੇ ਕੰਮ ਕਰਦੇ ਨੇ। ਉਹਨਾਂ ਨੂੰ ਪਤਾ ਹੈ ਵੀ ਜਿਹੜਾ ਰਾਹੁਲ ਦਾ ਕੰਮ ਹੈ ਉਹ ਗਲਤ ਨਹੀਂ ਹੋ ਸਕਦਾ।
ਉਹ ਸਾਰਾ ਕੁਝ ਅੱਜ ਕੱਲ੍ਹ ਸਿਸਟਮ ਨਾਲ ਚੱਲਦਾ ਯਾਰ, ਇਹ ਤਾਂ ਗੱਲ ਹੀ ਨਹੀਂ ਕੋਈ ਯਾਰ ਜੀ।
ਸਿਸਟਮ ਨਹੀਂ ਸਰ, ਉਹ ਸਰ ਮੇਰੀ ਗੱਲ ਨਹੀਂ ਸਮਝੇ ਤਾਂ ਸਿਸਟਮ ਵੱਖਰਾ ਹੁੰਦਾ, ਇੱਕ ਇੱਕ ਟਰਸਟ ਫੈਕਟਰ ਵੱਖਰਾ ਹੁੰਦਾ ਸਰ।
ਹਾਂ, ਬਟ ਅੱਜ ਕੱਲ੍ਹ ਸਾਰਾ ਸਿਸਟਮ ਸਾਲਾ ਘੁੰਮ ਫਿਰ ਕੇ।
ਸਰ ਉਹ ਸਰ ਮੇਰੀ ਗੱਲ ਨਹੀਂ ਸਮਝੇ
ਸਰ ਟਰਸਟ ਫੈਕਟਰ ਦੀ ਗੱਲ ਕਿੱਥੇ ਕਰ ਰਹੇ ਹੋ ਤੁਸੀਂ? ਪਹਿਲੇ ਫੋਨ ਤੇ ਮੰਨ ਰਹੇ ਹੋ ਵੇਚਤਾ, ਤੁਸੀਂ ਆਪ ਹੀ ਕਹਿ ਰਹੇ ਹੋ ਮੁਕਰਨ ਚ ਕੀ ਟਾਈਮ ਹੈ, ਮੰਤਰੀ ਮੁੱਕਰ ਜਾਂਦਾ, ਫਿਰ ਆਪਾਂ ਟਰਸਟ ਦੀ ਗੱਲਾਂ ਕਰਦੇ ਹਾਂ ਸਰ।
ਸਰ। ਹੁਣ ਠੀਕ ਹੈ, ਚਲੋ ਸਰ, ਤੁਸੀਂ ਜਿਵੇਂ ਮਰਜ਼ੀ ਮੰਨ ਲਓ
ਐਵੇਂ ਨਾ ਕਰੋ ਰਾਹੁਲ ਜੀ, ਪਲੀਜ਼। ਠੀਕ ਹੈ ਯਾਰ,
ਨਹੀਂ, ਚਲੋ ਮੈਂ ਤਾਂ
ਸਰ।
ਪਲੀਜ਼ ਯਾਰ,
ਐਂ
ਗੱਲ ਕਰ ਰਿਹਾ
ਬ੍ਰਦਰ, ਉਹ ਤਾਂ ਛੱਡ ਯਾਰ।
ਹੈ ਸਰ, ਸਰ ਪਤਾ ਕੀ ਹੈ, ਆਟੇ 'ਚ ਲੂਣ ਸਭ ਚੱਲਦਾ ਜੀ, ਪਰ ਗੱਲ ਇਹ ਹੈ ਵੀ ਗੱਲ ਇਹ ਹੈ ਜੀ, ਪਰ ਮੈਂ ਕੋਆਪਰੇਸ਼ਨ ਦਾ ਕੰਮ ਕਰਾਉਂਦਾ, ਆਪਾਂ ਟਰਸਟ ਫੈਕਟਰ 'ਤੇ ਕੰਮ ਕਰਾਉਂਦੇ ਹਾਂ।
ਤੁਸੀਂ ਹੂੰ ਤੁਹਾਡੇ ਤੁਸੀਂ ਕੋ
ਤਾਂ ਸਰ ਬਿਲਡਿੰਗ ਬ੍ਰਾਂਚ ਜਿਹੜਾ ਮਰਜ਼ੀ ਅਫਸਰ ਹੈ, B I, H D M, A T P, M T P, commissioner, commissioner ਦਾ ਪੀ ਏ, ਆਪਣੇ ਸਭ ਨਾਲ ਸਰੋਕਾਰ ਹੈ ਸਰ। ਸਾਰੇ ਬੰਦੇ ਇਸ ਟਾਈਮ ਵਧੀਆ ਨੇ। ਮੈਨੂੰ ਅਰੁਣ ਗੋਇਲ ਤੋਂ ਲੈ ਕੇ ਆ ਪ੍ਰੈਜ਼ੈਂਟ ਸੈਕਟਰੀ ਰਾਹੁਲ ਤਿਵਾਰੀ, ਜਿਹੜਾ ਤਿਵਾਰੀ ਹੈ ਸੈਕਟਰੀ ਹਾਊਸਿੰਗ, ਸਭ ਦਾ ਪਤਾ ਮੈਨੂੰ ਕਿਹਨੇ ਕੀ ਕੁਛ ਕੀਤਾ ਪੰਜਾਬ 'ਚ, ਕੀ ਕੁਛ ਨਹੀਂ ਕੀਤਾ।
ਹਾਂ, ਨਹੀਂ, ਦੇਖੋ, ਆਪਣੀ ਲਾਈਨ ਦੇ ਬੰਦਿਆਂ ਦਾ ਪਤਾ ਹੀ ਹੁੰਦਾ।
ਹਾਂ, ਸਾਡਾ ਕੰਮ ਹੀ ਇਹੀ ਹੈ ਸਰ।
ਹਾਂ,
ਜੇ ਅਸੀਂ ਜੇ ਅਸੀਂ ਆਪਣੇ ਕਾਨੂੰਨ ਨਾਲ ਉਹ ਨਹੀਂ ਰਵਾਂਗੇ, ਸਰੋਕਾਰ ਨਹੀਂ ਰੱਖਾਂ, ਅਸੀਂ ਅਸੀਂ ਕਿਵੇਂ ਅੱਗੇ ਵੱਧ ਜਾਂਗੇ?
ਹੂੰ ਨਾਲੇ ਫਿਰ ਜਿਹਨੇ ਕੰਮ ਵੱਡੇ ਕਰਨੇ ਹੁੰਦੇ ਨੇ ਜੀ, ਦੇਖੋ ਤੁਸੀਂ ਉਹਨੂੰ ਉੱਪਰਲਾ ਸਿਸਟਮ ਤਾਂ ਫਿਰ ਰੱਖਣਾ ਹੀ ਪੈਂਦਾ।
ਅਸੀਂ ਛੋਟੇ ਹੀ ਕਰ ਰਹੇ ਹਾਂ ਜੀ, ਅਸੀਂ ਛੋਟੇ ਹੀ ਕਰ ਰਹੇ ਹਾਂ ਸਰ, ਵੱਡੇ ਤਾਂ ਨਹੀਂ ਕਰ ਰਹੇ।
ਇਹ ਛੋਟੇ ਹੈ
ਵੱਡੇ ਤਾਂ ਉਹ ਨੇ ਜੇ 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 ਤੁਸੀਂ
ਪਿਤਾ ਜੀ, ਪਿਤਾ ਜੀ, ਪਿਤਾ ਜੀ ਸਨੋ ਰੋਡ ਲੱਗੇ ਹੋਏ ਨੇਗੇ, ਪੁੱਤਰ ਜੀ ਵੀ ਆਏ ਤਰਿਪੜੀ ਲੱਗੇ ਹੋਏ ਨੇਗੇ, ਹੈ ਜੀ।
ਜਿਹੜੇ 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 ਤੁਸੀਂ
ਹਜੇ ਇਹ ਤਾਂ ਸਾਨੂੰ ਪਤਾ ਲੱਗ ਗਿਆ, ਜਿਹੜੇ ਵੀ- ਹਜੇ ਜਿਹੜੇ ਰਹਿ ਗਏ ਉਹ ਪਤਾ ਨਹੀਂ ਹਜੇ ਕਿੱਥੇ ਕਿਵੇਂ ਕੀ ਆ।
ਨਹੀਂ ਨਹੀਂ ਆਈ ਹੈ।
ਇਹ ਤਾਂ ਪੈ- ਪੈਸਾ ਤਾਂ ਤੁਸੀਂ ਯਾਰ ਪੂਰਾ ਕਰਕੇ ਬੈਠੇ ਹੋ।
ਕਿੰਨੇ ਕੰਮ ਦੇ ਸਰ ਪੈਸੇ? ਸਰ ਪੈਸੇ ਕਿੰਨੇ ਕੰਮ ਦੇ ਦੱਸੋ ਮੈਨੂੰ ਸਰ, ਦਸ ਪੰਦਰਾਂ ਪੈਸੇ ਕਿੰਨੇ ਹੁੰਦੇ ਨੇ?
ਹਾਂ, ਸਾਰਾ ਕੁਛ ਯਾਰ, ਸਭ ਸਾਰਾ ਆਈ ਜਾਂਦਾ। ਪੰਦਰਾਂ ਪੈਸੇ, ਵੀਹ ਪੈਸੇ ਤਾਂ ਆਈ ਜਾਂਦੇ ਨੇ, ਹੈਂ।
ਕਿੰਨੇ ਹੁੰਦੇ ਸਰ?
ਕਿੰਨੇ ਹੁੰਦੇ ਪੰਦਰਾਂ ਪੈਸੇ?
ਜਿੰਨੀ ਪ੍ਰਾਪਰਟੀ ਜਿੰਨੀ ਪ੍ਰਾਪਰਟੀ ਲਈ ਉਹਨਾਂ ਦਾ ਖਤ- ਉਹਨਾਂ ਦਾ ਆ ਹੀ ਗਿਆ।
ਕਾਹਨੂੰ ਸਰ, ਕਿੱਥੇ ਗੱਲ ਕਰਤੀ ਸਰ?
ਕਿਉਂ ਪੀਰੀਅਡ ਕਿੱਲਾ ਲਿਆ ਉਰੇ, ਮੈਂ ਦੱਸ ਰਿਹਾ
ਸਰ ਦਸ ਦਸ ਲੱਖ ਰੁਪਏ ਦਾ ਪਲਾਟ ਜੇ ਵੇਚਿਆ, ਦੋ ਲੱਖ ਰੁਪਏ, ਦੋ ਲੱਖ ਨਾਲ ਕਿੱਥੇ ਦਸ ਲੱਖ ਤੁਸੀਂ ਪੂਰਾ ਕਰ ਲਓਗੇ?
ਹੂੰ ਦਸ ਲੱਖ ਦਾ ਪਲਾਟ ਉਰੇ ਕਿਹੜਾ ਵਿਕਿਆ, ਮੈਨੂੰ ਦੱਸੋ ਜਰਾ।
ਸਰ ਐਗਜ਼ਾਮਪਲ ਕਹਿ ਰਹੇ ਹਾਂ ਸਰ, ਪੱਚੀ ਪੈਸੇ ਦੀ ਗੱਲ ਕਰ ਰਿਹਾ ਮੈਂ, ਬਿਆਨੇ ਨਾਲ ਕਦੀ ਰਕਮਾਂ ਨਹੀਂ ਪੂਰੀਆਂ ਹੁੰਦੀਆਂ ਸਰ।
ਨਹੀਂ, ਐਗਜ਼ਾਮਪਲ ਫੋਰ ਐਗਜ਼ਾਮਪਲ ਠੀਕ ਲਓ ਨਾ। ਨਹੀਂ, ਬਿਆਨਾਂ ਦੀ ਫੋਨ ਤੇ ਮੰਨ ਰਹੇ ਹੋ ਵੀ ਹਾਂ ਠੀਕ ਹੈ ਜੀ, ਅਠਾਰਾਂ ਰੁਪਏ ਗਾਇਆ, ਦੋ ਸੌ ਪਲਾਟ ਨੇ ਅੱਧੇ ਵਿਕ ਚੁੱਕੇ, ਤੁਸੀਂ ਕਹੀ ਨਾ ਇਹ ਗੱਲ ਤੇ ਤੁ- ਤੁਹਾਨੂੰ ਸਾਡੀਆਂ ਗੱਲਾਂ ਤਾਂ ਮਾੜੀਆਂ ਲੱਗ ਰਹੀਆਂ ਨੇ ਜੀ ਤੁਹਾਨੂੰ।
ਕਹੀ। ਮੈਨੂੰ ਤੁਹਾਡੀ ਮਾੜੀ ਨਹੀਂ ਲੱਗੀ।
ਯਾਰ ਲੈ, ਤੁਸੀਂ ਕਹਿੰਦੇ, ਤੁਸੀਂ ਹੁਣੇ ਕੀ ਗੱਲ ਕਹੀ ਆ ਵੀ ਹਾਂ ਯਾਰ ਰਿਕਾਰਡਿੰਗਾਂ ਕਰਕੇ ਇਹ ਉਹ।
ਦੱਸੋ ਕਿਹੜੀ ਗੱਲ ਮਾੜੀ, ਦੱਸੋ ਦੱਸੋ।
ਹਾਂ ਹਾਂ ਹਾਂ,
ਹਾਂ, ਰਿਕਾਰਡਿੰਗ ਸਰ ਮੈਂ ਤੁਹਾਡੇ ਤੇ ਨਹੀਂ ਕਹਿ ਰਿਹਾ, ਮੈਂ ਉਹ ਕਹਿ ਰਿਹਾ ਵੀ ਜਿਹੜੀ ਆ ਰਿਕਾਰਡਿੰਗ ਪ੍ਰਚਲਨ ਚੱਲ ਨਹੀਂ ਸਰ, ਨਹੀਂ।
ਗੱਡੀ 'ਚ ਪਾਣੀ ਪਿਆ ਆਪਣੇ ਹੈ ਹੈ ਤਾਂ ਤੁਸੀਂ ਹੁਣ ਫੋਨ ਤੇ ਸਪਸ਼ਟ ਗੱਲ ਕੀਤੀ, ਤੁਸੀਂ ਉਰੇ ਆਪ ਹੀ ਮੰਨ ਗਏ ਵੀ ਮੁੱਕਰ ਗਿਆ ਮੈਂ ਤਾਂ।
ਹੂੰ ਹੂੰ
ਤੁਸੀਂ ਕਿਹਾ ਨਾ ਮੈਂ ਮੁੱਕਰ ਗਿਆ, ਫਿਰ ਦੱਸੋ ਹੁਣ ਜਦੋਂ ਕਹਿ ਰਹੇ ਮੈਂ ਮੁੱਕਰ ਗਿਆ ਯਾਰ, ਫਿਰ ਤਾਂ ਦੇਖੋ ਤੁਸੀਂ ਵੀ ਆਪਾਂ ਮੁ- ਆਪਾਂ ਕਿਉਂ ਮੁੱਕਰ ਰਹੇ? ਫਿਰ ਜੇ ਤੁਸੀਂ ਖੜੋ ਵੀ ਹਾਂ ਯਾਰ ਠੀਕ ਹੈ, ਮੈਂ ਕਿਹਾ ਅਸੀਂ ਰੇਰਾ ਤੋਂ ਪਹਿਲਾਂ ਵੇਚ ਰਹੇ ਹਾਂ, ਗੱਲ ਖਤਮ ਹੋ ਗਈ। ਫਿਰ ਤੁਸੀਂ ਕਹਿ ਰਹੇ ਨਹੀਂ ਜੀ ਮੈਂ ਨਹੀਂ ਵੇਚਿਆ, ਮੇਰੀ ਕੋਈ ਫਲਾਣੀ ਜੋ ਵੀ ਹੈ ਕੰਸਰਨ ਤੁਹਾਡੀ ਹੈ ਨਾ।
ਉਹੀ ਤਾਂ ਕਹਿ ਰਿਹਾ ਨਾ ਸਰ ਮੈਂ ਮੈਂ ਤਾਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਨਾ।
ਹਾਂ
ਦੇਖੋ ਤੁਸੀਂ ਮੰਨ ਲਓ, ਚਲੋ ਇੱਕ ਇੱਕ ਪਰਸੈਂਟ ਮੰਨ ਲਓ, ਨਹੀਂ ਸਰ, ਇੱਕ ਪਰਸੈਂਟ ਮੰਨ ਲਓ ਤੁਸੀਂ ਕਮਿਸ਼ਨਰ ਕੋਲ ਸ਼ਿਕਾਇਤ ਕਰਤੀ, ਮੰਨ ਲਓ ਇੱਕ ਪਰਸੈਂਟ,
ਹਾਂ, ਨਾ ਅਸੀਂ ਕਰਦੇ ਨਹੀਂ
ਅਸੀਂ
ਨਹੀਂ ਨਹੀਂ
ਕਮਿਸ਼ਨਰ
ਸ਼ਿਕਾਇਤ ਨਹੀਂ ਕਰਦੇ, ਅਸੀਂ ਖਬਰ ਕਰਦੇ ਹਾਂ।
ਨਹੀਂ ਨਹੀਂ ਖਬਰ ਕਰਤੀ, ਮੰਨ ਲਓ ਖਬਰ ਕਰਤੀ, ਸ਼ਿਕਾਇਤ ਕਰਤੀ, ਐਨੀ ਐਨੀਥਿੰਗ ਹੈ ਨਾ, ਵੀ ਇਹਨਾਂ ਨੇ ਪਲਾਟ ਵੇਚਤੇ, ਐਗਰੀਡ। ਕਮਿਸ਼ਨਰ ਪ੍ਰੂਫ ਮੰਗੂਗਾ, ਕਮਿਸ਼ਨਰ ਫਾਈਲ ਤੋਰੂਗਾ ਨਾ।
ਹੈ ਕਮਿਸ਼ਨਰ ਨਹੀਂ ਮੰਗੂਗਾ ਤਾਂ ਸਰਕਾਰਾਂ ਕੋਲ ਜਦੋਂ ਜਾਏਗੀ ਖਬਰ, ਸਰਕਾਰ ਮੰਗੇ ਨਾ ਮੰਗੇ, ਆਪਾਂ ਕਮਿਸ਼ਨਰ ਨੇ ਕੀ ਪ੍ਰੂਫ ਮੰਗਣਾ?
ਹਾਂ ਹਾਂ, ਠੀਕ ਹੈ ਨਾ ਜੀ।
ਉਹਦਾ ਸਰ ਕਮਿਸ਼ਨਰ ਦਾ ਜਵਾਬ ਦੇ ਕਰੂਗਾ, ਕਮਿਸ਼ਨਰ ਦੀ ਜਵਾਬ ਦੇਈ ਉਹ ਤਾਂ ਸਰਕਾਰ ਨੂੰ, ਉਹ ਤਾਂ ਅਸੀਂ ਤਾਂ ਆਪਣੇ ਆਪ ਦੇਖ ਲਾਂਗੇ, ਉਹ ਤਾਂ ਉਹ ਤਾਂ ਉਹ ਤਾਂ ਉਹਨਾਂ ਉਹਦਾ ਪਾਰਟ ਹੈ, ਜਾਂ ਤੁਹਾਡਾ ਪਾਰਟ ਹੈ ਜਾਂ ਉਹਦਾ ਪਾਰਟ ਹੈ, ਉਹ ਆਪਣਾ ਦੇਖਣਗੇ ਜੋ ਹੋਊ।
ਹਾਂ ਹਾਂ ਹਾਂ।
ਤੇ ਉਹ ਪਹਿਲਾਂ ਮ- ਸਵੀਕਾਰ ਕਰਦੇ ਨੇ ਫੋਨ ਦੇ ਉੱਪਰ ਕਿ ਹਾਂ ਮੈਂ ਪੰਜਾਹ ਦੇ ਕਰੀਬ ਪਲਾਟ ਜਿਹੜੇ ਵੇਚ ਚੁੱਕਿਆ ਹੈਗਾ, ਅੱਸੀ ਪਲਾਟਾਂ ਦੀ ਇਹ ਕਲੋਨੀ ਹੈਗੀ ਹੈ। ਸੋ ਕਿਸ ਤਰ੍ਹਾਂ ਇਹ ਸਾਰਾ ਕੁਝ ਹੋ ਰਿਹਾ, ਇਸ ਉੱਪਰ ਹੁਣ ਸਰਕਾਰ ਕੀ ਕਰਦੀ ਹੈ, ਕਮਿਸ਼ਨਰ ਸਾਹਿਬ ਕੀ ਕਰਦੇ ਹੈ, ਜਿਹੜੇ ਅ, ਸਾਡੇ ਟਾਊਨ ਪਲੈਨਰ ਦੇ ਉਹਨਾਂ ਦਾ ਕੀ ਐਕਸ਼ਨ ਹੁੰਦਾ, ਇਹ ਦੇਖਣਾ ਹੋਏਗਾ ਕਿ ਖਬਰ ਦਾ ਕੋਈ ਅਸਰ ਹੁੰਦਾ ਜਾਂ ਕਿ ਫਿਰ ਇਹ ਵੀ ਹੋਰ ਖਬਰਾਂ ਵਾਂਗੂ ਖਬਰ ਚੱਲ ਕੇ ਰਹਿ ਜਾਊਗੀ। ਅਸੀਂ ਆਪਣਾ ਫਰਜ਼ ਪੂਰਾ ਕੀਤਾ, ਹੁਣ ਜਿਹੜੇ ਆਫੀਸਰ ਸੇਬਾਨ ਨੇ ਉਹ ਆਪਣਾ ਫਰਜ਼ ਪੂਰਾ ਕਰਦੇ ਆ ਜਾਂ ਨਹੀਂ ਕਰਦੇ, ਇਹ ਦੇਖਣਾ ਹੋਏਗਾ। ਇਸੇ ਤਰ੍ਹਾਂ ਵੇਖਦੇ ਰਹੋ Sanjh Vichara di। ਮੈਨੂੰ ਕਰਨ ਵਾਸਤੇ ਸੁਣਦੇ ਇਜਾਜ਼ਤ, ਧੰਨਵਾਦ ਜੀ।